ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਖੁਸ਼ੀ ਹੋਣੀ ਆ ਰਹੀਆਂ ਸਕੂਲੋਂ, ਉਹ ਸਾਹਮਣੇ। ਬੱਸ ਸਾਡੇ ਸੜਕ ਟੁੱਟੀ ਕਰਕੇ ਗਾਂਹ ਆਉਂਦੀ ਨਹੀਂ, ਕਿੰਨੀ ਦੂਰ ਵਿਚਾਰੀਆਂ ਨੂੰ ਬਿਠਾ ਦਿੰਦੇ ਆ। ਉਹ ਉੱਥੇ ਉਤਾਰ ਕੇ ਜਾਂਦਾ ਉਹ ਸਾਹਮਣੇ। ਆ ਜਾਓ, ਆ ਜਾਓ। ਨੂਰ ਆ ਜਾ। ਸੁੱਭ ਮੇਰੀ ਠੀਕ ਨਹੀਂ, ਨਾਨਕੇ ਗਈ, ਉੱਥੇ ਮੈਗੀ ਖਾ ਲਈ ਰਾਤ। ਇਹ ਸੈਂਟਰ ਫਰੈਸ਼ਾਂ ਜਦੋਂ ਖਾ ਲੈਂਦੀ ਨਾ ਸੈਂਟਰ ਫਰੈਸ਼, ਉਦੋਂ ਹੀ ਇਹਨੂੰ ਖਾਂਸੀ ਹੋਣ ਲੱਗ ਪੈਂਦੀ ਤੇ ਇਹਨੇ ਲੈ ਆਈਆਂ ਸੀ ਤੇ ਖਾਧੀਆਂ ਘਰੋਂ ਹੀ। ਉਦਣ ਸ਼ਹਿਰ ਗਏ ਸੀ, ਘਰੋਂ ਹੀ ਖਾ ਕੇ ਰੋਕੀ ਸੀ ਤੇ ਜ਼ਿਆਦਾ ਖਾਂਸੀ ਆਉਣ ਲੱਗ ਪਈ। ਉੱਥੇ ਮੈਗੀ ਦਾ ਬਹਾਨਾ ਬਣ ਗਿਆ ਤੇ ਇਹਦੀ ਖਾਂਸੀ ਅਜੇ ਦਵਾਈ ਤੇ ਲਿਆਂਦੀ ਪਰ ਬਣ ਗਏ ਮੰਮੀ ਸ਼ਲਗਮ।
ਹੋਰ
ਹੈਂ, ਘੋਟੀਏ?
ਘੋਟੇ ਥੋੜੇ ਆ, ਮੈਂ ਘੋਟੇ ਨੀ।
ਆਹੋ, ਮੈਂ ਘੋਟਣੀ ਆ ਹੁਣ। ਹੈਲੋ,
ਜਾਂਦਿਆਂ ਮੈਨੂੰ ਸਾਹ ਬੜਾ ਚੜ ਗਿਆ ਮੈਨੂੰ।
ਕਿੰਨੂ ਫੇਰ?
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਓ ਹੋ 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 ਹੋ, ਕੀ ਹੋ ਗਿਆ? ਇੱਥੇ ਅੜ ਗਈ ਉਹ। ਹੋਰ ਕਿਵੇਂ ਪੁੱਤ? ਤੇਰੇ ਟੈਸਟ ਹੋਣ ਡਿਆ ਸੀ ਆਨਲਾਈਨ?
ਅੱਜ
ਹੈਂ, ਹੋਣ ਡਿਆ ਨਾ ਟੈਸਟ? ਥੋੜੀ ਹੋਣ ਡਿਆ, ਰਿਹਰਸਲ ਹੋਣ ਡਈ ਆ।
ਦੇ ਮੰਮੀ ਲਾ।
ਪਾਪਾ ਦੇ ਫੋਨ ਤੋਂ ਪਾਪਾ ਰੀਚਾਰਜ ਕਰਾਉਣ ਗਏ ਆਪਣਾ, ਆਉਣ ਡੇ ਇੱਥੇ ਆ ਗਏ, ਲੈਣ ਲੱਗ ਗਏ ਤੇ ਰਿਹਰਸਲ ਦੇਣ ਡੇ ਬਾਰਾਂ ਨੂੰ ਆ ਫਾਈਨਲ, ਦਸ ਗਿਆਰਾਂ ਬਾਰਾਂ ਨੂੰ।
ਟ੍ਰਿਪ ਤੇ ਜਾਣਾ ਵਾ।
ਕਹਿਣ ਕੱਲ ਮੈਂ ਟ੍ਰਿਪ ਤੇ ਜਾਣਾ ਵਾ, ਬਾਰਾਂ ਸੌ ਕਹਿਣ ਡੇ ਹੁਣ।
ਮੈਂ ਵੀ ਜਾਣਾ ਵਾ, ਮੈਂ ਵੀ ਜਾਣਾ ਵਾ।
ਸਾਰੀਆਂ ਸਹੇਲੀਆਂ ਚੱਲੀਆਂ।
ਮੇਰੀਆਂ ਵੀ।
ਮੈਨੂੰ ਹੁਣ ਕੀ ਪਤਾ, ਪਾਪਾ ਨੂੰ ਪੁੱਛ ਲਓ।
ਮੈਂ ਨਹੀਂ, ਮੈਂ ਪਾਪਾ ਨੂੰ ਮਨਾ ਲੈਣਾ ਵਾ।
ਹੈਂ,
ਮੈਂ ਪਾਪਾ ਨੂੰ ਮਨਾ ਲੈਣਾ ਵਾ।
ਮਨਾ ਲਿਓ, ਪੁੱਛ ਲਿਓ ਪਾਪਾ ਨੂੰ ਕੀ ਕਹਿੰਦੇ ਆ। ਪਾਪਾ ਕਹਿੰਦੇ ਆਪਾਂ ਇਕੱਲੇ ਜਾਵਾਂਗੇ ਆਪੇ ਹੀ।
ਨਹੀਂ, ਇਹ ਜਾਣੇ।
ਨਹੀਂ, ਮੈਡਮ ਕਹਿੰਦੀ ਤੁਹਾਨੂੰ ਮੋਹਿਤ ਲੈ ਕੇ ਚੱਲੇ ਆ।
ਹੂੰ,
ਸਾਰੀਆਂ ਸਹੇਲੀਆਂ ਨਾਲ ਜਾਣਾ ਵਾ, ਸਾਰੀਆਂ ਚੱਲੀਆਂ ਵਾ।
ਅੱਛਾ।
ਬਾਰਾਂ ਸੌ ਇਹਨਾਂ ਨੂੰ ਨਹੀਂ ਲੈ ਕੇ ਜਾਣਾ।
ਸਾਨੂੰ ਲੈ ਕੇ ਜਾਣਾ ਵਾ।
ਤੁਹਾਨੂੰ ਬਾਅਦ ਚ ਲੈ ਕੇ ਜਾਣਾ ਵਾ।
ਮੰਮਾ ਰਮਨ ਮੈਡਮ ਨੂੰ ਫੋਨ ਲਾ ਲਿਆ, ਪੁੱਛ ਲਾ ਭਾਵੇਂ। ਸਾਨੂੰ ਲੈ ਕੇ ਜਾਣਾ
ਮੈਂ ਤੇ ਜੇ ਜਾਣਾ ਫਿਰ ਕੱਲ ਮੈਡਮ ਕਹਿੰਦੀ ਪੈਸੇ ਲੈ ਕੇ ਆਇਓ।
ਆਹੋ।
ਕਿੱਦਣ ਜਾਣਾ?
ਅੱਜ ਨਾ ਵੀਰਾ ਚੋਲਾਂ ਦੀ ਮੰਮੀ ਤੱਕ ਧਰ ਕੇ ਗਿਆ।
ਸੋਮਵਾਰ।
ਹੈਂ?
ਵੀਰਾ ਚੋਲਾਂ ਦੀ ਮੰਮੀ ਤੱਕ ਧਰ ਕੇ ਗਿਆ, ਅੱਗੋਂ ਬੱਸ ਨਹੀਂ ਮੁੜਦੀ।
ਸੋਮਵਾਰ।
ਕਿੱਧਰ?
ਇੱਧਰ ਚੋਲਾਂ ਦੀ ਬੰਬੀ ਤੱਕ।
ਬੱਸ ਨਹੀਂ ਮੁੜਦੀ ਆ ਕੁਛ?
ਨਾ।
ਕਿਉਂ?
ਮੋੜ ਤੇ ਗਈ ਆ।
ਇੱਧਰ ਬੜੀ ਟੁੱਟੀ ਸੀ, ਇਤਰਾਂ ਕਰਕੇ ਗੋਲ ਜਿਹਾ ਟੁੱਟਾ ਨਹੀਂ ਆ।
ਆਇਆ ਕਿੱਧਰੋਂ ਦੀ ਲੈ ਕੇ?
ਮੰਦਰ ਵੱਲੋਂ ਦੀ ਆ ਜਾਇਆ ਕਰੇ ਤੇ ਇੱਧਰ ਨੂੰ ਚੱਲ ਜਿਆ ਕਰੇ।
ਨਹੀਂ, ਬੱਸ ਆਈ ਕਿੱਧਰ ਨੂੰ ਸੀ? ਇਹ ਗਰੇਟੇ ਕੇ ਘਰ ਅੱਗੋਂ ਦੀ ਉੱਥੇ ਰੋਕਤੀ?
ਉੱਥੇ ਨਹੀਂ, ਚੋਲਾਂ ਦੀ ਬੰਬੀ ਤੱਕ।
ਚੋਰਾਂ ਦੀ ਬੰਬੀ ਤੋਂ ਸਾਡੇ ਘਰ ਨੂੰ ਮੋੜ ਕੱਟਿਆ, ਫਿਰ ਬੈਕ ਕੀਤੀ।
ਆਹੋ, ਤੇ ਉੱਥੇ ਗੋਲ ਜਿਹਾ ਬਣਿਆ ਨਾ।
ਬਾਅਦ ਚ ਬੈਕ, ਬਾਅਦ ਚ ਇੱਧਰ।
ਅੱਛਾ, ਫਿਰ ਲੈ ਗਏ। ਮੈਂ ਬੈਕ ਵੇਖੀ, ਮੈਂ ਸ਼ਾਇਦ ਸਿੱਧੀ ਮੰਦਰ ਵੱਲੋਂ ਲਿਆਇਆ ਤੇ ਮੰਦਰ ਵੱਲੋਂ ਮੁੜ ਕੇ ਇੱਧਰ ਨੂੰ ਗਈ ਆ। ਚਲੋ ਲਾਓ ਯੂਨੀਫਾਰਮ ਲਾਓ ਤੇ ਉਹ ਖਾਣਾ ਪੀਣਾ ਕੀ ਆ?
ਮੰਦਰ ਵੱਲੋਂ ਵੀ ਆ ਸਕਦੀ, ਮੰਦਰ ਵੱਲੋਂ ਵੀ ਆ ਸਕਦੀ ਆ।
ਚਾਹ ਬਣਾਵਾਂ, ਕੀ ਕਰਾਂ?
ਮੰਦਰ ਵੱਲੋਂ।
ਲਾਓ ਵਰਦੀ ਤੇ ਮੈਂ ਰੋਟੀ ਰੋਟੀ ਦਵਾਂ ਤੁਹਾਨੂੰ। ਖੁਸ਼ੀ ਹੋਣੀ ਆ ਗਏ ਸਕੂਲੋਂ ਤੇ ਸਾਡੀ ਬਣ ਚੱਲੀ ਹੈ ਚਾਹ। ਚਾਹ ਸਾਡੀ ਬਣ ਚੱਲੀ ਆ, ਫਿਰ ਆਪਾਂ ਘੁੱਟਣੇ ਸ਼ਲਗਮ ਘੋਟ ਕੇ ਫਿਰ ਅਸੀਂ ਚਾਹ ਸਾਡੀ ਬਣ ਕੇ ਰੈਡੀ ਆ, ਰਿੱਝਣ ਡਈ ਆ। ਚਾਹ ਬਣ ਕੇ ਹੁਣ ਵੇਖੀਏ ਕੁਛ ਤੇ ਪਾਪਾ ਆ ਗਏ ਆ ਥੱਲੇ ਤੇ ਫਿਰ ਪੀਏ, ਫਿਰ ਆਪਾਂ ਘੋਟਾਂਗੇ ਸ਼ਲਗਮ। ਸ਼ਲਗਮ ਘੋਟ ਕੇ ਫਿਰ ਲਾਵਾਂਗੇ ਰੋਟੀ, ਜਾਂ ਜਵਾਰ ਦੀ ਜਾਂ ਚੌਲਾਂ ਦੀ, ਜਿਹੜੀ ਵੀ ਖਾਣੀ ਹੋਏਗੀ ਖੁਸ਼ੀ ਦੇ ਪਾਪਾ ਨੇ। ਲਓ ਜੀ, ਚਾਹ ਬਣ ਗਈ। ਹੁਣ ਮੈਂ ਇਹਨਾਂ ਨੂੰ ਜੱਗ 'ਚ ਪੁਣ ਕੇ ਤੇ ਫਿਰ ਤਸਲੀ 'ਚ ਪੁਣ ਲੈਂਦੀ ਹਾਂ, ਕਿਉਂਕਿ ਇਹਦੇ ਪਾਪਾ ਨੂੰ ਪਾ ਦਾਂਗੀ ਗਲਾਸ 'ਚ ਤੇ ਫਿਰ ਬਾਕੀ ਠੰਡੀ ਹੋ ਜਾਏਗੀ ਸਾਡੀ। ਅਸੀਂ ਠੰਡੀ ਪੀਣੀ ਤਿੰਨਾਂ ਮਾਵਾਂ ਧੀਆਂ। ਸਾਡਾ ਹਲਕਾ ਬਰਾਊਨ ਹੋ ਗਿਆ। ਹੁਣ ਥੋੜ੍ਹੀ ਜਿਹੀ ਵਿੱਚ ਮੈਂ ਹਰੀ ਮਿਰਚ ਪਾਉਣੀ, ਮੈਨੂੰ ਘੱਟ ਲੱਗੀ ਸਬਜ਼ੀ 'ਚ। ਹੁਣ ਮੈਂ ਵਿੱਚ ਸੁੱਟਾਂ ਸ਼ਲਗਮ।
ਚਲੋ, ਸ਼ਲਗਮ ਤੜਕੇ ਗਏ। ਇੱਕ ਕੜਛੀ ਕੱਢ ਲਾ ਮੈਂ, ਇੱਕ ਸ਼ਲਗਮਾਂ ਵਿੱਚ ਹੀ ਪਹਿਲੇ ਤੋਂ, ਤੇ ਇੱਕ ਮੈਂ ਤੜਕਾ ਭੁੰਨਣ ਨੂੰ। ਇਹ ਮੈਂ ਥੋੜਾ ਜਿਹਾ ਨਾ ਨਮਕ ਪਾਉਣਾ, ਮੈਨੂੰ ਘੱਟ ਘੱਟ ਲੱਗਣ ਡਿਆ। ਕੱਲ੍ਹ ਨੂੰ ਬਣਾਵਾਂਗੇ ਫਿੱਕੇ ਚੌਲ ਸਵੇਰੇ ਸ਼ਲਗਮਾਂ ਨਾਲ। ਹੁਣ ਮੈਂ ਸ਼ਲਗਮ ਤੜਕ ਤੇ ਥੋੜਾ ਜਿਹਾ ਨਮਕ ਪਾਉਣਾ। ਅਸੀਂ ਨਾ ਸੈਂਦਾ ਨਮਕ ਵਰਤਨੇ, ਤੇ ਉੱਦਣ ਆਪਾਂ ਗਏ ਲੈਣ ਧਰਮਕੋਟ ਤੋਂ, ਆਂਦੇ ਸਾਡੇ ਕੋਲ ਹੈ ਨਹੀਂ ਸੈਂਦਾ ਨਮਕ, ਹੈ ਨਹੀਂ ਗਾ, ਵਾਈਟ ਹੀ ਆ। ਤੇ ਇਹਦੇ ਪਾਪਾ ਫਿਰ ਵਾਈਟ ਹੀ ਆਪਾਂ ਲੈ ਲਿਆ। ਸਾਨੂੰ ਖਾਣ 'ਚ ਹੋਰ ਤਰ੍ਹਾਂ ਲੱਗਦਾ ਮੋਟਾ ਮੋਟਾ। ਜ਼ਿਆਦਾ ਅਸੀਂ ਸੈਂਦਾ ਨਮਕ ਵਰਤਨੇ, ਪਿੰਕ ਰੋਕ ਸਾਲਟ। ਚਲੋ, ਸਬਜ਼ੀ ਹੋ ਗਈ ਰੈਡੀ। ਹੁਣ ਤੁਹਾਨੂੰ ਅਗਲੇ ਵਲੌਗ 'ਚ ਦੱਸ, ਅਗਲੇ ਨੈਕਸਟ ਪਾਰਟ 'ਚ ਦੱਸਣੀ ਆ ਜਵਾਰ ਦੀ ਰੋਟੀ ਪਕਾਉਂਦੇ ਆ, ਫਿਰ ਖਾਂਦੇ ਆ। ਜਿਹਨੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਜਿਹਨੇ ਲਾਈਕ ਵੀਡੀਓ ਨੂੰ ਲਾਈਕ ਨਹੀਂ ਕਰਦੇ ਵੀ ਕਰੋ, ਕਮੈਂਟ ਕਰੋ, ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਆਪ ਵੀ ਕਰੋ, ਹੋਰ ਆਪਣੇ ਭੈਣ ਭਰਾਵਾਂ ਕੋਲ ਕਰ ਕਰਵਾਓ, ਸਪੋਰਟ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਹੀ ਲਾਉਣ ਡਏ ਆ ਜਵਾਰ ਦੀਆਂ ਰੋਟੀਆਂ।
ਹੋਰ ਕਮੈਂਟ ਕਰਕੇ ਦੱਸਿਓ ਕਿ ਕਿੰਨੇ ਕਿੰਨੇ ਖਾ ਲਈਆਂ ਨੇ ਜਵਾਰ ਦੀਆਂ ਰੋਟੀਆਂ।
ਸ਼ਲਗਮਾਂ ਦੀ ਸਬਜ਼ੀ ਨਾਲ ਤੁਹਾਨੂੰ ਕਿਹਾ ਸੀ ਨਾ ਆਪਾਂ ਜਵਾਰ ਦੀ ਰੋਟੀ ਲਾਉਣੀ ਆ। ਇਹ ਚਿੱਟੀ ਜਵਾਰ ਹੈ, ਤਾਂ ਕਰਕੇ ਚਿੱਟੀਆਂ ਰੋਟੀਆਂ ਲੱਥਣ ਡੀਆਂ
ਚੁੱਲ੍ਹਾ, ਚੁੱਲ੍ਹੇ 'ਤੇ ਰੋਟੀ ਜਿਹੜੀ ਬਹੁਤ ਸਵਾਦ ਬਣਦੀ ਹੈ।
ਆ। ਮੈਂ ਘੜ ਘੜ ਰੱਖੀ ਜਾਣ ਡਈ ਆ ਕਿਉਂਕਿ ਇਹਨੂੰ ਟਾਈਮ ਲੱਗਦਾ।
ਚਿੱਟੀ ਜਵਾਰ ਹੈ ਜੀ।
ਇਹ ਸਾਡੀ ਮਾਮੀ ਹੁਣਾਂ ਦਿੱਤਾ ਸਾਨੂੰ ਆਟਾ ਪਠਾਨਕੋਟ ਵਾਲੇ ਆ। ਉਦੋਂ ਸਪੈਸ਼ਲ ਮੇਰੇ ਲਈ ਆਟਾ ਲੈ ਕੇ ਆਏ ਸੀ। ਤੇ ਪਿਛਲੀ ਵਾਰੀ ਆਪਾਂ ਉਹਨਾਂ ਕੋਲ ਗਏ ਸੀ ਜੂਨ ਮਹੀਨੇ ਤੋਂ, ਉਦੋਂ ਜਵਾਰ ਹੋਈ ਤੇ ਅਸੀਂ ਆ ਗਏ, ਤੇ ਫਿਰ ਐਤਕੀ ਉਹ ਆਟਾ ਲੈ ਕੇ ਆਏ ਨੇ। ਤੇ ਹੁਣ ਆਜੋ ਜਿਹਨੇ ਜਿਹਨੇ ਖਾਣੀ ਆ।
ਮੱਖੀ ਜਵਾਰ 'ਤੇ।
ਮੈਂ ਬਣਾ ਬਣਾ ਕੇ ਰੱਖੀ ਜਾਣ ਡਈ ਆ ਨਾ, ਤੇ ਛੇਤੀ ਛੇਤੀ ਉਹ ਕਰ ਦਾਂਗੇ। ਇਹਨੂੰ ਘਿਓ ਲਾਓ।
ਦੱਸਿਓ ਕਿ ਕਿੰਨੇ ਸਾਗ ਨਾਲ ਜਵਾਰ ਦੀਆਂ ਰੋਟੀਆਂ ਖਾ ਲਈਆਂ, ਕਮੈਂਟ ਕਰਕੇ ਦੱਸਿਓ।
ਅਸੀਂ ਸ਼ਲਗਮਾਂ ਨਾਲ ਲਾਉਣ ਡੇ ਆ। ਸਾਗ ਵੀ ਬਣਾਵਾਂਗੇ ਜਿੱਦਣ ਉਦਣ ਬਣਾਵਾਂਗੇ, ਚੌਲਾਂ ਦੀ ਵੀ ਲਾ ਕੇ ਤੁਹਾਨੂੰ ਦੱਸਾਂਗੇ।
ਸ਼ਾਮ ਦਾ ਟਾਈਮ ਦੇਖੋ।
ਸ਼ਾਮ ਦਾ ਟਾਈਮ ਹੈ, ਬੱਚੇ ਟਿਊਸ਼ਨ ਗਏ ਆ, ਉਹ ਆਣ ਕੇ ਖਾਣਗੇ। ਉਨੀ ਦੇਰ ਇਹਨਾਂ ਨੂੰ ਮੈਂ ਕਿਹਾ ਤੁਸੀਂ ਖਾ ਲਓ ਹੁਣ।
ਆਟਾ ਮੈਂ ਗੁੰਨ ਕੇ ਰੱਖ ਲੈਂਦੀ ਹੁੰਦੀ ਆ ਲਾਗੇ, ਵਧੀਆ ਹੋ ਜਾਂਦਾ ਉਹਨਾਂ ਚਿਰ ਨੂੰ। ਆ ਜਾਓ ਜਿੰਨੇ ਖਾਣੀਆਂ ਜਵਾਰ ਦੀਆਂ ਰੋਟੀਆਂ। ਵਧੀਆ ਲੱਥਣ ਡੀਆਂ, ਚਿੱਟੀ ਜਵਾਰ ਹੈ, ਰੋਟੀਆਂ ਸੋਹਣੀਆਂ ਲੱਥਣ ਡੀਆਂ ਕਣਕ ਦੀ ਰੋਟੀ ਵਾਂਗਾ। ਲਾਲ ਦੀ ਸਗੋਂ ਪਤਾ ਨਹੀਂ ਲੱਗਦਾ ਪੱਕੀ ਪੁੱਕੀ। ਹਾਂਜੀ, ਕਿੱਦਾਂ ਸਵਾਦ ਆ?
ਬਹੁਤ ਸਵਾਦ।
ਨਾਲ ਮੱਖਣ, ਨਾਲ ਸ਼ਲਗਮਾਂ ਸਬਜ਼ੀ, ਨਾਲ ਜਵਾਰ ਦੀ ਰੋਟੀ। ਟੇਸਟੀ ਆ, ਮਜ਼ਾ ਆਉਂਦਾ ਖਾਣ ਦਾ। ਹੁਣ ਖੁਸ਼ੀ ਹੋਣੀ ਆਣ ਕੇ ਖਾਣਗੀਆਂ। ਸ਼ੁਭ, ਕਿਵੇਂ ਸਵਾਦ ਆ? ਮਜ਼ਾ ਆਉਂਦਾ ਖਾਣ ਦਾ?
ਬਹੁਤ।
ਯਮੀ ਆ। ਖੁਸ਼ੀ, ਤੈਨੂੰ ਟੇਸਟੀ ਆ? ਸਵੇਰੇ ਕਿਹੜੀ ਖਾਣੀ, ਚੌਲਾਂ ਵਾਲੀ ਕਿ ਹੋਈ?
ਚੋਲਾਂ।
ਚੌਲਾਂ ਦਾ ਆਟਾ ਵੀ ਹੈਗਾ, ਇਹ ਜਵਾਰ ਦੀ ਆ। ਹੈਂ?
ਚੋਲਾਂ ਵਾਲੀ ਖਾਣੀ।
ਅੱਛਾ, ਤੇ ਤੁਸੀਂ ਮੱਖਣ ਨਹੀਂ ਲਿਆ?
ਹੂੰ।
ਨਹੀਂ ਖੁਸ਼ੀ, ਤੂੰ ਲਿਆ? ਤੂੰ ਵੀ? ਅੱਛਾ, ਚਲੋ ਖਾਓ ਫਿਰ ਟੇਸਟੀ ਸਵਾਦਾਂ ਨਾਲ।